ਥੱਲੇ ਚੱਲ ਚੱਲ ਹੈਗੇ ਹੋਰ ਸੈੱਲ ਫੋਰ ਦੇ ਪਿਆ ਹਾਂ ਸੱਬਲ ਲਾ ਕੇ ਥੱਲੇ ਨੂੰ ਇੱਥੇ ਲਾ ਆ ਸੱਬਲ ਨਹੀਂ ਆ ਥੱਲੇ ਮੁੜ ਕੇ ਚੱਲੀ ਜਿੱਥੇ ਮਰਜੀ।
ਇਹ ਹੁਣ ਜਿਨ੍ਹਾਂ ਦੀ ਜਗ੍ਹਾ ਨਾ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭਾਰੀ ਜਿਹੜੀ ਬਰਸਾਤ ਹੋ ਰਹੀ ਹੈ, ਉਹਦੇ ਕਾਰਨ ਜਿਹੜਾ ਨਕੋਦਰ ਦੇ ਅ, ਵਿੱਚ ਜਿਹੜੇ ਅ, ਮਕਾਨਾਂ ਦੇ ਢਹਿ ਜਾਣੇ, ਕਿਉਂਕਿ ਤੁਹਾਡੇ ਨਾਲ ਅਸੀਂ ਕਈ ਖਬਰਾਂ ਸਾਂਝੀਆਂ ਕੀਤੀਆਂ ਜਿਹੜੀਆਂ ਮ, ਪਾਣੀ ਦੇ ਮੀਂਹ ਦੇ ਕਾਰਨ ਜਿਹੜੀਆਂ ਮਕਾਨ ਢੱਠੇ ਗਏ ਨੇ। ਅੱਜ ਇਸੇ ਤਰ੍ਹਾਂ ਇੱਕ ਭੱਲਾ ਭੱਲਿਆ ਮੁਹੱਲੇ ਜਿਹੜਾ ਆ, ਇੱਕ ਪੁਰਾਣਾ ਜਿਹੜਾ ਖੰਡਰ ਮਕਾਨ ਸੀਗਾ, ਉਹ ਢਹਿ ਢੇਰੀ ਹੋਇਆ। ਮੇਰੇ ਨਾਲ ਨੇ ਉਹ ਵੀਰ ਨੇ ਜਿਨ੍ਹਾਂ ਦੀ ਇਹ ਗੁਆਂਢ ਸੀਗਾ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਮੋਹਿਤ ਹੈ ਭਾਜੀ।
ਹਾਂਜੀ, ਕਿਹੜਾ ਮੁਹੱਲਾ ਆਪਣਾ?
ਆਪਣਾ ਭੱਲਿਆ ਮਹੱਲਾ ਭਾਜੀ, ਭੱਲਿਆ ਮਹੱਲਾ, ਭੱਲਿਆਂ ਦਾ ਵਿਹੜਾ ਵੱਜਦਾ ਭਾਜੀ ਇਹ।
ਅੱਛਾ ਅੱਛਾ ਜੀ।
ਇੱਥੇ ਇੱਥੇ ਕਿ ਜਿੱਦਾਂ ਕਿ ਪੁਰਾਣੇ ਮਕਾਨ ਤੁਸੀਂ ਦੇਖਦੇ ਪਏ ਆ, ਕਾਫੀ ਟਾਈਮ ਤੋਂ ਇਦਾਂ ਹੀ ਆ, ਖੰਡਰ ਹੀ ਪਏ ਸੀਗੇ।
ਹੂੰ
ਇਹਨਾਂ ਦਾ ਕੋਈ ਆ ਹੀ ਨਹੀਂ ਰਿਹਾ ਕੋਈ ਦੇਖਣ ਦੁੱਖਣ ਲਈ ਵੀ, ਠੀਕ ਹੈ ਜੀ।
ਵਾਲੀ ਵਾਰਸ ਨਹੀਂ।
ਅੱਜ ਅਸੀਂ ਫਿਰ ਜਦੋਂ ਬਾਰਿਸ਼ ਹੋਈ, ਸਾਡੀਆਂ ਗੱਡੀਆਂ ਖੜੀਆਂ ਸੀ ਇੱਥੇ, ਇਹ ਕੰਧ ਡਿੱਗੀ ਆ। ਪਹਿਲੋਂ ਇੱਕ ਵਾਰੀ ਕੰਧ ਡਿੱਗੀ ਸੀਗੀ ਤੇ ਇੱਕ ਵਾਰੀ ਅੱਜ ਫੇਰ ਕੰਧ ਡਿੱਗੀ ਆ।
ਅੱਛਾ,
ਅਸੀਂ ਫਿਰ ਆਪਣੇ ਐਮਸੀ ਗੌਰਵ ਜੈਨ ਸਰ ਨੂੰ ਫੋਨ ਕੀਤਾ, ਉਹ ਆਏ ਆ ਸਵੇਰੇ, ਉਹਨਾਂ ਨੇ ਬੰਦੇ ਸੱਦੇ ਆ, ਕਮੇਟੀ ਵਾਲੇ ਵੀ ਆਏ ਆ ਤੇ ਫਿਰ ਜਿਨ੍ਹਾਂ ਦੇ ਮ, ਜਗ੍ਹਾ ਹੈਗੀ ਆ ਉਹਨਾਂ ਨੂੰ ਵੀ ਸੱਦਿਆ ਗਿਆ ਇੱਥੇ।
ਉਹਨਾਂ ਨੇ ਸੰਪਰਕ ਕੀਤਾ? ਹਾਂ।
ਹਾਂਜੀ, ਉਹਨਾਂ ਨਾਲ ਸੰਪਰਕ ਕਰਕੇ ਫਿਰ ਸਾਰੇ ਜਾਣੇ ਆਏ ਆ ਤੇ ਹੁਣ ਫਿਰ ਸਾਰੇ ਹੁਣ ਜਿਹੜੇ ਰਹਿੰਦੀਆਂ ਖੁੰਦੀਆਂ ਕੰਧਾਂ ਇਹਦੀਆਂ ਢਵਾਉਂਦੇ ਪਏ ਆ ਜੀ।
ਅੱਛਾ,
ਨੁਕਸਾਨ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਇਹ ਆ ਕਿ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸਾਡੀਆਂ। ਹਾਂਜੀ, ਹੁਣ ਅਸੀਂ ਉਹ ਕੱਢ ਕੇ ਬਾਹਰ ਲਾਈਆਂ ਵਾ ਇੱਥੋਂ ਇੱਥੋਂ ਪਹਿਲਾਂ ਸਾਫ਼ ਕਰਾ ਕੇ ਗੱਡੀਆਂ ਬਾਹਰ ਕੀਤੀਆਂ ਵਾ ਭਾਜੀ।
ਕਿਉਂਕਿ ਮਾਹੌਲ ਪਾਣੀ ਦਾ ਜਿੱਦਾਂ ਬ- ਬਾਦਲਾਂ ਅ, ਨਕੋਦਰ ਦੇ ਵਿੱਚ ਵੀ ਕਾਫੀ ਪਾਣੀ ਆ,
ਭਾਜੀ ਬਾਹਰ ਬਾਹਰ ਪਾਣੀ ਤਾਂ ਤੁਸੀਂ ਦੇਖ ਹੀ ਸਕਦੇ ਆ, ਸਾਡੀ ਗਲੀ ਤੱਕ ਦਾ ਨਿਕਲਣਾ ਹੀ ਮੁਸ਼ਕਲ ਆ, ਦੋ ਦੋ ਫੁੱਟ ਤੱਕ ਦਾ ਪਾਣੀ ਖੜਾ ਭਾਜੀ ਇੱਥੇ।
ਕਿਉਂਕਿ ਇਹ ਮੈਂ ਦੱਸ ਦਵਾਂ ਕਿ ਇਹ ਦੱਖਣੀ ਅੱਡੇ ਤੋਂ ਜਿਹੜਾ ਬ- ਵੱਡੇ ਚੌਂਕ ਨੂੰ ਰਸਤਾ ਆਉਂਦਾ, ਉਹਦੇ ਵਿੱਚ ਇਹ ਇੱਕ ਮੁਹੱਲਾ ਤੇ ਉਹ ਇਹ ਘਰ ਆਉਂਦਾ ਜਿਹੜਾ ਪੁਰਾਣਾ ਢਿੱਠਾ ਹੈ। ਔਰ ਤੁਹਾਨੂੰ ਵੀ ਪਤਾ ਹੈ ਕਿ ਦੱਖਣੀ ਅੱਡੇ ਦੇ ਜਿਹੜਾ ਪਾਣੀ ਦੇ ਹਾਲਾਤ ਕੀ ਨੇ, ਕਿਉਂਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਦਾਂ ਦੇ ਜਿਹੜੀਆਂ ਅ, ਆਉਣ ਵਾਲੀਆਂ ਕ- ਜਿਹੜੀਆਂ ਆਉਣ ਵਾਲੀਆਂ ਘਟਨਾਵਾਂ ਹੁੰਦੀਆਂ ਜਾਂ ਆਉਣ ਵਾਲਾ ਇਦਾਂ ਦਾ ਪਾਣੀ ਦੀਆਂ ਪਾਣੀ ਤੋਂ ਹੜ੍ਹਾਂ ਦੇ ਕਾਰਨ ਜਿਹੜਾ ਸਾਡੇ ਨਕੋਦਰ ਦਾ ਬੁਰਾ ਹਾਲ ਹੁੰਦਾ, ਉਹਦੇ ਨਾਲ ਹੀ ਜਿਹੜੇ ਪੁਰਾਣੇ ਮਕਾਨ ਵੀ ਢਹਿ ਢੇਰੀ ਹੋ ਜਾਂਦੇ ਨੇ। ਉਹ ਇਸੇ ਤਰ੍ਹਾਂ ਜਾਨੀ ਨੁਕਸਾਨ ਤਾਂ ਦੱਸਦੇ ਭਾਜੀ ਜੀ ਬ- ਬਚਾ ਰਿਹਾ ਔਰ ਜਿਹੜੀਆਂ ਗੱਡੀਆਂ ਨੁਕਸਾਨੀਆਂ ਗਈਆਂ।
ਬਿਲਕੁਲ ਭਾਜੀ।
ਪਰ ਸ- ਸਾਡੀ ਇੱਕ ਅਪੀਲ ਆ ਲੋਕਾਂ ਨੂੰ ਕਿ ਸ਼ਹਿਰ ਦੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਵੀ ਤੁਹਾਡੇ ਲਾਗੇ ਪੁਰਾਣੇ ਮਕਾਨ ਜਾਂ ਖੰਡਰ ਪਏ ਨੇ, ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੇ ਫੌਰੀ ਤੌਰ ਤੇ ਉਹਨਾਂ ਨੂੰ ਜਿਹੜੀ ਉਹਨਾਂ ਤੇ ਕੋਈ ਕਾਰਵਾਈ ਕਰਕੇ ਜਿਹੜੀਆਂ ਉੱਚੀਆਂ ਬਿਲਡਿੰਗਾਂ ਉਹਨਾਂ ਨੂੰ ਢਵਾਇਆ ਜਾਵੇ, ਤਾਂ ਕਿ ਜਾਨੀ ਨੁਕਸਾਨ ਨਾ ਕੋਈ ਹੋ ਸਕੇ, ਕਿਸੇ ਦਾ ਮਾਲੀ ਨੁਕਸਾਨ ਨਾ ਹੋ ਸਕੇ। ਕੈਮਰਾ ਪਰਸਨ ਜਸਵਿੰਦਰ ਚੁੰਬਰ, Ekta Lehar, Nakodar.
ਥੱਲੇ ਚੱਲ ਚੱਲ ਹੈਗੇ ਹੋਰ ਸੈੱਲ ਫੋਰ ਦੇ ਪਿਆ ਹਾਂ ਸੱਬਲ ਲਾ ਕੇ ਥੱਲੇ ਨੂੰ ਇੱਥੇ ਲਾ ਆ ਸੱਬਲ ਨਹੀਂ ਆ ਥੱਲੇ ਮੁੜ ਕੇ ਚੱਲੀ ਜਿੱਥੇ ਮਰਜੀ।
ਆਹ ਗੇਟ ਦੀ ਸਾਈਡ ਲਾ ਤੇ ਪਤਾ ਨਹੀਂ ਕਰ।
ਜੈ ਭੀਮ ਜੈ ਭਾਰਤ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ।
ਇਹ ਹੁਣ ਜਿਨ੍ਹਾਂ ਦੀ ਜਗ੍ਹਾ ਨਾ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭਾਰੀ ਜਿਹੜੀ ਬਰਸਾਤ ਹੋ ਰਹੀ ਹੈ, ਉਹਦੇ ਕਾਰਨ ਜਿਹੜਾ ਨਕੋਦਰ ਦੇ ਅ, ਵਿੱਚ ਜਿਹੜੇ ਆ, ਪ- ਮਕਾਨਾਂ ਦੇ ਢਹਿ ਜਾਣੇ, ਕਿਉਂਕਿ ਤੁਹਾਡੇ ਨਾਲ ਅਸੀਂ ਕਈ ਖਬਰਾਂ ਸਾਂਝੀਆਂ ਕੀਤੀਆਂ ਜਿਹੜੀਆਂ ਮ, ਪਾਣੀ ਦੇ ਮੀਂਹ ਦੇ ਕਾਰਨ ਜਿਹੜੀਆਂ ਮਕਾਨ ਢਿੱਠੇ ਗਏ ਨੇ। ਅੱਜ ਇਸੇ ਤਰ੍ਹਾਂ ਇੱਕ ਭੱਲਾ ਭੱਲਿਆ ਮੁਹੱਲੇ ਜਿਹੜਾ ਆ, ਇੱਕ ਪੁਰਾਣਾ ਜਿਹੜਾ ਖੰਡਰ ਮਕਾਨ ਸੀਗਾ, ਉਹ ਢਹਿ ਢੇਰੀ ਹੋਇਆ। ਮੇਰੇ ਨਾਲ ਨੇ ਉਹ ਵੀਰ ਨੇ ਜਿਨ੍ਹਾਂ ਦੀ ਇਹ ਗੁਆਂਢ ਸੀਗਾ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਮੋਹਿਤ ਹੈ ਭਾਜੀ।
ਹਾਂਜੀ, ਕਿਹੜਾ ਮੁਹੱਲਾ ਆਪਣਾ?
ਆਪਣਾ ਭੱਲਿਆ ਮਹੱਲਾ ਭਾਜੀ, ਭੱਲਿਆ ਮਹੱਲਾ, ਭੱਲਿਆਂ ਦਾ ਵਿਹੜਾ ਵੱਜਦਾ ਭਾਜੀ ਇਹ।
ਅੱਛਾ ਅੱਛਾ ਜੀ।
ਇੱਥੇ ਇੱਥੇ ਕਿ ਜਿੱਦਾਂ ਕਿ ਪੁਰਾਣੇ ਮਕਾਨ ਤੁਸੀਂ ਦੇਖਦੇ ਪਏ ਆ, ਕਾਫੀ ਟਾਈਮ ਤੋਂ ਇਦਾਂ ਹੀ ਆ, ਖੰਡਰ ਹੀ ਪਏ ਸੀਗੇ।
ਹੂੰ
ਇਹਨਾਂ ਦਾ ਕੋਈ ਆ ਹੀ ਨਹੀਂ ਰਿਹਾ ਕੋਈ ਦੇਖਣ ਦੁੱਖਣ ਲਈ ਵੀ, ਠੀਕ ਹੈ ਜੀ।
ਵਾਲੀ ਵਾਰਸ
ਅੱਜ ਅਸੀਂ ਫਿਰ ਜਦੋਂ ਬਾਰਿਸ਼ ਹੋਈ, ਸਾਡੀਆਂ ਗੱਡੀਆਂ ਖੜੀਆਂ ਸੀ ਇੱਥੇ, ਇਹ ਕੰਧ ਡਿੱਗੀ ਆ। ਪਹਿਲੋਂ ਇੱਕ ਵਾਰੀ ਕੰਧ ਡਿੱਗੀ ਸੀਗੀ ਤੇ ਇੱਕ ਵਾਰੀ ਅੱਜ ਫੇਰ ਕੰਧ ਡਿੱਗੀ ਆ।
ਅੱਛਾ,
ਅਸੀਂ ਫਿਰ ਆਪਣੇ ਐਮਸੀ ਗੌਰਵ ਜੈਨ ਸਰ ਨੂੰ ਫੋਨ ਕੀਤਾ, ਉਹ ਆਏ ਆ ਸਵੇਰੇ, ਉਹਨਾਂ ਨੇ ਬੰਦੇ ਸੱਦੇ ਆ, ਕਮੇਟੀ ਵਾਲੇ ਵੀ ਆਏ ਆ ਤੇ ਫਿਰ ਜਿਨ੍ਹਾਂ ਦੇ ਮ, ਜਗ੍ਹਾ ਹੈਗੀ ਆ, ਉਹਨਾਂ ਨੂੰ ਵੀ ਸੱਦਿਆ ਗਿਆ ਇੱਥੇ।
ਉਹਨਾਂ ਨੇ ਸੰਪਰਕ ਕੀਤਾ? ਹਾਂ।
ਹਾਂਜੀ, ਉਹਨਾਂ ਨਾਲ ਸੰਪਰਕ ਕਰਕੇ ਫਿਰ ਸਾਰੇ ਜਾਣੇ ਆਏ ਆ ਤੇ ਹੁਣ ਫਿਰ ਸਾਰੇ ਹੁਣ ਜਿਹੜੇ ਰਹਿੰਦੀਆਂ ਖੁੰਦੀਆਂ ਕੰਧਾਂ ਇਹਦੀਆਂ ਢਵਾਉਂਦੇ ਪਏ ਆ ਜੀ।
ਅੱਛਾ,
ਨੁਕਸਾਨ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਇਹ ਆ ਕਿ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸਾਡੀਆਂ। ਹਾਂਜੀ, ਹੁਣ ਅਸੀਂ ਉਹ ਕੱਢ ਕੇ ਬਾਹਰ ਲਾਈਆਂ ਵਾ ਇੱਥੋਂ ਇੱਥੋਂ ਪਹਿਲਾਂ ਸਾਫ਼ ਕਰਾ ਕੇ ਗੱਡੀਆਂ ਬਾਹਰ ਕੀਤੀਆਂ ਵਾ ਭਾਜੀ।
ਕਿਉਂਕਿ ਮਾਹੌਲ ਪਾਣੀ ਦਾ ਜਿੱਦਾਂ ਬ- ਬਾਦਲਾਂ ਅ, ਨਕੋਦਰ ਦੇ ਵਿੱਚ ਵੀ ਕਾਫੀ ਪਾਣੀ ਆ,
ਭਾਜੀ ਬਾਹਰ ਬਾਹਰ ਪਾਣੀ ਤਾਂ ਤੁਸੀਂ ਦੇਖ ਹੀ ਸਕਦੇ ਆ ਕਿ ਸਾਡੀ ਗਲੀ ਤੱਕ ਦਾ ਨਿਕਲਣਾ ਹੀ ਮੁਸ਼ਕਲ ਆ, ਦੋ ਦੋ ਫੁੱਟ ਤੱਕ ਦਾ ਪਾਣੀ ਖੜਾ ਭਾਜੀ ਇੱਥੇ।
ਕਿਉਂਕਿ ਇਹ ਮੈਂ ਦੱਸ ਦਵਾਂ ਕਿ ਇਹ ਦੱਖਣੀ ਅੱਡੇ ਤੋਂ ਜਿਹੜਾ ਬ- ਵੱਡੇ ਚੌਂਕ ਨੂੰ ਰਸਤਾ ਆਉਂਦਾ, ਉਹਦੇ ਵਿੱਚ ਇਹ ਇੱਕ ਮੁਹੱਲਾ ਤੇ ਉਹ ਇਹ ਘਰ ਆਉਂਦਾ ਜਿਹੜਾ ਪੁਰਾਣਾ ਢਿੱਠਾ ਹੈ। ਔਰ ਤੁਹਾਨੂੰ ਵੀ ਪਤਾ ਹੈ ਕਿ ਦੱਖਣੀ ਅੱਡੇ ਦੇ ਜਿਹੜਾ ਪਾਣੀ ਦੇ ਹਾਲਾਤ ਕੀ ਨੇ, ਕਿਉਂਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਦਾਂ ਦੇ ਜਿਹੜੀਆਂ ਅ, ਆਉਣ ਵਾਲੀਆਂ ਕ- ਜਿਹੜੀਆਂ ਆਉਣ ਵਾਲੀਆਂ ਘਟਨਾਵਾਂ ਹੁੰਦੀਆਂ ਜਾਂ ਆਉਣ ਵਾਲਾ ਇਦਾਂ ਦਾ ਪਾਣੀ ਦੀਆਂ ਪਾਣੀ ਤੋਂ ਹੜ੍ਹਾਂ ਦੇ ਕਾਰਨ ਜਿਹੜਾ ਸਾਡੇ ਨਕੋਦਰ ਦਾ ਬੁਰਾ ਹਾਲ ਹੁੰਦਾ, ਉਹਦੇ ਨਾਲ ਹੀ ਜਿਹੜੇ ਪੁਰਾਣੇ ਮਕਾਨ ਵੀ ਢਹਿ ਢੇਰੀ ਹੋ ਜਾਂਦੇ ਨੇ। ਉਹ ਇਸੇ ਤਰ੍ਹਾਂ ਜਾਨੀ ਨੁਕਸਾਨ ਤਾਂ ਦੱਸਦੇ ਭਾਜੀ ਜੀ ਬ- ਬਚਾ ਰਿਹਾ ਔਰ ਜਿਹੜੀਆਂ ਗੱਡੀਆਂ ਨੁਕਸਾਨੀਆਂ ਗਈਆਂ।
ਬਿਲਕੁਲ ਭਾਜੀ।
ਪਰ ਸ- ਸਾਡੀ ਇੱਕ ਅਪੀਲ ਆ ਲੋਕਾਂ ਨੂੰ ਕਿ ਸ਼ਹਿਰ ਦੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਵੀ ਤੁਹਾਡੇ ਲਾਗੇ ਪੁਰਾਣੇ ਮਕਾਨ ਜਾਂ ਖੰਡਰ ਪਏ ਨੇ, ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੇ ਫੌਰੀ ਤੌਰ ਤੇ ਉਹਨਾਂ ਨੂੰ ਜਿਹੜੀ ਉਹਨਾਂ ਤੇ ਕੋਈ ਕਾਰਵਾਈ ਕਰਕੇ ਜਿਹੜੀਆਂ ਉੱਚੀਆਂ ਬਿਲਡਿੰਗਾਂ ਉਹਨਾਂ ਨੂੰ ਢਵਾਇਆ ਜਾਵੇ, ਤਾਂ ਕਿ ਜਾਨੀ ਨੁਕਸਾਨ ਨਾ ਕੋਈ ਹੋ ਸਕੇ, ਕਿਸੇ ਦਾ ਮਾਲੀ ਨੁਕਸਾਨ ਨਾ ਹੋ ਸਕੇ। ਕੈਮਰਾ ਪਰਸਨ ਜਸਵਿੰਦਰ ਚੁੰਬਰ, Ekta Lehar, Nakodar.